ਹੋ ਗਿਆ, ਹੋ ਗਿਆ। ਕਿੰਨਾ ਰੌਲਾ ਪਾਉਂਦੀ ਹੈ, ਦੱਸ। ਬਸ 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 ਬਸ, ਚੁੱਪ ਚੁੱਪ ਚੁੱਪ। ਔਰ ਦੇਖੋ।
ਚੀਕਾਂ ਤਾਂ ਇੱਦਾਂ ਮਾਰ ਰਹੀ ਜਿੱਦਾਂ ਸਨੀ ਲਿਓਨ ਹੋਵੇ। ਪੈਰ ਦਾ ਤਾਂ ਬਹਾਨਾ ਏ, ਸਾਰਾ ਡਰਾਮਾ ਕੈਮਰੇ ਲਈ ਆ ਇਹ। ਕੈਮਰੇ 'ਤੇ ਕਰ ਕਰ ਦਿਖਾ ਰਹੀ ਆ ਕਿ ਮੈਨੂੰ ਹੋਰ ਵਿਊ ਆਉਣ।
ਆ ਦੇਖੋ ਸ਼ੁਭ।
ਬਹੁਤ ਦੁਖਦਾ ਪੈਰ, ਬਹੁਤ ਔਖਾ ਬੂਟ ਪਾਇਆ ਤਾ ਮੈਂ। ਕੋਲੂ ਆਇਆ, ਕੋਲੂ ਆਇਆ। ਆਈ ਗੱਲ ਵੀ ਮੈਨੂੰ ਪਤਾ ਮੇਰਾ ਕਿਆ ਕਰ ਮੇਰਾ ਪੈਰ ਕਿੰਨਾ ਮੋਟਾ ਹੋ ਗਿਆ।
ਹਾਏ।
ਹਾਏ।
ਡਲ ਜੀ ਕਿੰਨੀ ਐਕਟਿੰਗ ਕਰਦੀ ਯਾਰ ਇਹ। ਤੁਸੀਂ ਨਾ ਬੈਕ ਕਰਕੇ ਦੇਖਿਓ, ਜਿਹੜਾ ਜਵਾਕ ਜਾਂ ਵੀਡੀਓ ਬਣਾਉਣ ਲੱਗਿਆ ਹੋਇਆ ਇਹਦੀ, ਉਹਨੇ ਜਵਾਕੜੀ 'ਤੇ ਕੈਮਰਾ ਮਾਰਤਾ। ਇਹਨੇ ਹੱਥ ਦੇ ਇਸ਼ਾਰੇ ਨਾਲ ਦੇਖਿਓ, ਹੱਥ ਦਾ ਇਸ਼ਾਰਾ ਮਾਰਦੀ ਆ ਉਹਨੂੰ ਕਿ ਇੱਧਰ ਬਣਾ ਵੀਡੀਓ। ਨਾਲੇ ਉਹਨੂੰ ਅੱਖਾਂ ਦੇ ਨਾਲ ਇਸ਼ਾਰਿਆਂ ਦੇ ਨਾਲ ਸਮਝਾਈ ਜਾਂਦੀ ਹੈ ਕਿ ਇੱਥੇ ਮਾਰ, ਇੱਥੇ ਮਾਰ। ਰੱਬ ਵੀ ਕਹਿੰਦਾ ਹੋਣਾ ਇਹਨੂੰ ਕਿ ਸੁਧਰ ਜਾ ਜੈਸਮੀਨ ਮਾਹਲ, ਸੁਧਰ ਜਾ। ਇਹ ਕਹਿੰਦੀ ਨਹੀਂ, ਮੈਂ ਨਹੀਂ ਸੁਧਰਨਾ, ਮੈਨੂੰ ਤਾਂ ਵਿਊਜ਼ ਚਾਹੀਦੇ ਨੇ। ਕਿਆ ਲੋਕ ਆ ਯਾਰ, ਕਿੱਥੋਂ ਕਿੱਥੋਂ ਆਉਂਦੀਆਂ ਨੇ ਆਈਟਮਾਂ ਇਹ, ਪ੍ਰਜਾਤੀਆਂ ਨਵੀਆਂ ਨਵੀਆਂ ਦੇਖਣ ਨੂੰ ਮਿਲਦੀਆਂ ਨੇ।
ਬਹੁਤ ਔਖੀ ਹੈ ਸ਼ੁਭੇ। ਮੈਂ ਕੀ ਕਿਹਾ ਸੀ? ਆਇਓ ਮੈਂ ਮੈਂ ਕੀ ਕਿਹਾ ਸੀ?
ਜੀ ਦੇਖ ਕੇ, ਦੇਖ ਕੇ, ਦੇਖ ਕੇ, ਹਾਏ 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 ਹਾਏ, ਦੇਖ ਕੇ।
ਇਹ ਕੱਛੂ ਕੁੰਮਾ ਜਿਹਾ ਕਰਦਾ ਕੀ ਆ? ਰੱਬ ਵੀ ਕਹਿੰਦਾ ਹੋਣਾ ਮੇਰੇ ਤੋਂ ਗਲਤੀ ਹੋ ਗਈ। ਇਹਦੇ ਪੈਰ 'ਤੇ ਨਹੀਂ, ਸਿਰ 'ਤੇ ਵਜਵਾਉਣੀ ਸੀ ਸੱਟ, ਜਿਹੜੀ ਕੋਮਾ 'ਚ ਚਲ ਜਾਂਦੀ, ਉੱਠਦੀ ਹੋਈ ਨਾ ਫਿਰ, ਨਾ ਇਹ ਪ੍ਰਜਾਤੀ ਦਿਖਣ ਨੂੰ ਮਿਲਦੀ। ਜਿਹੜਾ ਪਿੱਛੇ ਵੀਡੀਓ ਬਣਾ ਰਿਹਾ, ਇਹ ਵੀ ਤਿਆਰ ਹੋਣ ਵਾਲਾ ਹੈ, ਤੁਹਾਨੂੰ ਦਿਖਣ ਵਾਲਾ ਥੋੜ੍ਹੇ ਟਾਈਮ ਤੱਕ। ਕਿਵੇਂ ਕਰ ਰਿਹਾ ਹੈ ਹੈ ਹੈ।
ਡਾਕਟਰ ਸਾਹਿਬ ਆ ਗਏ।
ਡਾਕਟਰ ਸਾਹਿਬ ਆ ਗਏ, ਹੁਣ ਦੇਖ, ਹੁਣ ਪੈਰਾ ਠੀਕ ਕਰਨ ਵਾਲੇ। ਅੱਜ ਪੁੱਤ ਸਾਡੀ ਪੈਰ ਠੀਕ ਕਰ ਦੀਦੀ ਦਾ। ਆ ਜਾ, ਆ ਜਾ।
ਆਏ।
ਆਹ ਦੇਖ ਲਓ ਇਹਨਾਂ ਦੇ ਹਾਲ, ਸਿਆਣਾ ਬੰਦਾ ਵੀ ਨਾਲ ਰਲਾ ਲਿਆ। ਉਹਨੂੰ ਕਹੀ ਜਾਂਦੀ ਇੱਦਾਂ ਇੱਦਾਂ ਬੋਲ, ਵਿਚਾਰਾ ਉਹ ਵੀ ਬੋਲੀ ਜਾਂਦਾ।
ਦੁੱਖੂਆ।
ਤੁਹਾਡੀ ਉਂਗਲੀ ਬਹੁਤ ਠੰਡੀ ਆ। ਵਾਹਿਗੁਰੂ ਵਾਹਿਗੁਰੂ।
ਚੱਕ ਨਾ, ਚੱਕੀ ਨਾ ਪੈਰ।
ਬਾਬਾ ਜੀ।
ਚੱਕੀ ਨਾ, ਚੱਕੀ ਨਾ ਪੈਰ।
ਵਾਹਿਗੁਰੂ।
ਪਾ ਦੇ ਗਿੱਧਾ ਪੁੱਤ, ਗਿੱਧਾ ਪਾ ਦੇ, ਗਿੱਧਾ, ਗਿੱਧਾ ਪਾ ਦੇ, ਗਿੱਧਾ ਪਾ ਦੇ, ਗਿੱਧਾ ਪਾ ਦੇ। ਤੂੰ ਸੌਂ ਜਾ ਪੁੱਤ, ਸੌਂ ਜਾ, ਸੌਂ ਜਾ, ਤੂੰ ਸੌਂ ਜਾ।
ਕਮਲੀ ਜੀ ਕਿੰਨਾ ਕਮਲ ਕੁੱਟਦੀ ਆ। ਵਧੀਆ ਘਰ ਦੀਆਂ ਕੁੜੀਆਂ ਨਾ ਇੱਦਾਂ ਦੇ ਕੰਮ ਨਹੀਂ ਕਰਦੀਆਂ ਜਿੱਦਾਂ ਦੇ ਲੱਛਣ ਇਹਨੇ ਕਰੇ ਵੇ ਨੇ। ਆਈਟਮ ਹੈ ਪਤਾ ਕਿੱਥੇ ਦੀ ਆ? ਪਿੰਡ ਝੱਲੀਆਂ, ਜ਼ਿਲ੍ਹਾ ਰੋਪੜ। ਪਿੰਡ ਵਾਲੇ ਕਹਿੰਦੇ ਉੱਥੇ ਵੀ ਇਹਨੇ ਬਹੁਤ ਜਲੂਸ ਕਢਾਇਆ ਸੀ ਆਪਣਾ। ਹੁਣ ਤਾਂ ਵੈਸੇ ਇਹਦਾ ਵਿਆਹ ਹੋ ਗਿਆ, ਉੱਥੋਂ ਚਲ ਗਈ ਆ, ਪਿੰਡ ਫੂਲ 'ਚ ਗਈ ਆ। ਉੱਥੇ ਵੀ ਇਹਨੇ ਬਹੁਤ ਜਲੂਸ ਕਢਾਇਆ ਵਾ ਆਪਣਾ, ਬਹੁਤ ਕੰਜਰਖਾਨਾ ਕਰਦੀ ਆ ਉੱਥੇ ਵੀ।
ਹਾਂ ਪਾਪਾ ਜੀ।
ਹਾਂ, ਇਹ ਮੈਂ ਦੇਖਦਾ ਇਹਨਾਂ ਨੇ ਕੋ ਕਰਾਇਆ ਰੱਖੋ ਤੇ ਪੈਰ ਹੁਣੇ ਲੈ।
ਸੁੱਡਲ ਜੈਸਮੀਨ ਸੁਧਰ ਜਾ, ਕਹਿੰਦੀ ਨਹੀਂ ਮੈਨੂੰ ਵਿਊ ਚਾਹੀਦੇ ਨੇ, ਪਵਾ ਲਾ ਲਾਹਨਤਾਂ ਲੋਕਾਂ ਤੋਂ, ਰੱਜ ਰੱਜ ਕੇ ਪਵਾ।
ਕਾਕਾ ਸਾਡਾ ਸੌਂ ਗਿਆ, ਬਸ ਚੁੱਪ ਹੋ ਗਿਆ ਹੁਣ, ਠੀਕ ਆ। ਉਸ ਕੋਲ ਗੱਲ ਕਰ, ਪਾਣੀ ਲੂਣ ਪਾ ਕੇ ਬਸ ਇੰਨੇ ਕੰਮ ਤਾਂ ਲੋਕ ਆਉਂਦਾ ਇੱਕ ਲੱਖ ਤੇ ਜਾਣਾ।
ਅੰਕਲ ਕਹਿੰਦਾ ਆਰਾਮ ਕਰ ਜਾ ਕੇ। ਇਹ ਸੁੱਡਲ ਨੇ ਕੈਮਰਾ ਚਲਾ ਕੇ ਡਰਾਮਾ ਹੀ ਸ਼ੁਰੂ ਕਰ ਦਿੱਤਾ।
ਮੰਮਾ।
ਮੰਮੀ ਜੀ,
ਮੈਂ ਕਿਵੇਂ?
ਮੰਮਾ ਆ ਜਾਓ।
ਇਹ ਸੁੱਡਲ ਨੂੰ ਇੱਦਾਂ ਲੱਗ ਰਿਹਾ ਨਾ ਕਿ ਮੈਂ ਬਹੁਤ ਕਿਊਟ ਲੱਗਦੀ ਵੀ ਨਾ ਇੱਦਾਂ ਕਰਦੀ ਵੀ। ਇਹਨੂੰ ਇਹ ਨਹੀਂ ਪਤਾ ਕਿ ਮੇਰਾ ਜਲੂਸ ਨਿਕਲਦਾ ਪਿਆ ਏ, ਕਿ ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲੱਗੀ ਵੀ ਹਾਂ। ਨਾਲੇ ਕਿੰਨੀ ਦੇਰ ਹੋ ਗਈ ਇਹਨੂੰ ਹਾਕਾਂ ਮਾਰਦੇ ਨੂੰ, ਕੋਈ ਨਹੀਂ ਆ ਰਿਹਾ ਥੱਲੇ ਉਤਰ ਕੇ, ਕੋਈ ਵੀ ਨਹੀਂ ਆ ਰਿਹਾ।
ਚੱਲ ਉੱਠ। ਨਹੀਂ ਜਾਣਾ, ਨਹੀਂ ਕਰਦੀ ਹੈ, ਰੁਕ ਜਾ।
ਹੌਲੀ ਹੌਲੀ ਸੈੱਟ ਆਉਣਾ ਹੈ, ਠੰਡ ਇੱਕ।
ਥੱਲੇ ਬਹਿ ਕੇ ਉੱਪਰ ਕਿਆ ਕਰਨਾ ਆਉਂਦੀ ਹੈ? ਉੱਪਰ ਥੱਲੇ ਜੀ ਨਹੀਂ ਲੱਗਦਾ ਮੇਰਾ। ਮੈਂ ਇੰਨੀਆਂ ਆਕਾਂ ਮਾਰੀਆਂ, ਤੈਨੂੰ ਤਾਂ ਸੁਣਦੀ ਹੋਈ ਨਹੀਂ। ਉਹ ਅੱਖਾਂ ਖੋਲ ਕੇ ਕਦੀ ਪਈ ਹੈ, ਮੇਰੀ ਮਾਸੀ ਹੋ ਆ, ਮਾਸੀ ਹੋ ਇੱਕ ਮੈਂ ਜਾਂਦੀ ਆ।
ਇੰਨੀਆਂ ਹਾਕਾਂ ਤੋਂ ਬਾਅਦ ਇਹਦੀ ਮਾਸੀ ਆਈ ਆ ਹੁਣ ਥੱਲੇ ਉਤਰ ਕੇ। ਉਹ ਇਹਨੂੰ ਫੜ ਥੋੜ੍ਹੀ ਰਹੀ ਆ, ਉਹਨੂੰ ਪਤਾ ਹੈ ਕਿ ਇਹ ਡਰਾਮੇ ਕਰ ਰਹੀ ਆ, ਕੈਮਰਾ ਚੱਲਦਾ ਪਿਆ। ਇਹ ਭੋਰਨ ਲੱਗੀ ਵੀ ਆ ਹੁਣ, ਭੋਰਨ ਭੋਰੀ ਜਾਂਦੀ ਆ ਆਪਣੀ ਮੰਮੀ ਨੂੰ ਕਿਵੇਂ ਬੋਲ ਰਹੀ ਆ। ਉਹ ਕਹਿੰਦੀ ਥੱਲੇ ਬਹਿ ਜਾਂਦੀ, ਕਹਿੰਦੀ ਨਹੀਂ ਉੱਪਰ ਮੇਰਾ ਜੀਅ ਨਹੀਂ ਲੱਗਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਯਾਰ ਕੀ ਬੋਲਣਾ ਸੀ ਕੀ ਨਹੀਂ, ਬਸ ਆਹ ਡਰਾਮੇ ਕਰਨੇ ਆਉਂਦੇ ਤੇ ਜਿੰਨੇ ਮਰਜ਼ੀ ਕਰਾ ਲਓ ਚਤਰੋ ਤੋਂ, ਚਤਰੋ ਆਂਟੀ ਕਾਲੋ ਜੀ।
ਮੰਮੀ
ਆ ਗਈ। ਚਾਹ ਹੀ ਪੀ ਜਾਂਦੀ ਆ ਆਪਣੀ।
ਇੱਥੇ ਤਾਂ ਦੇਖ ਕੇ ਤਾਂ ਮੁੜ ਕੇ ਗਈ ਆ।
ਆ ਜਾ, ਉੱਪਰੋਂ ਮੈਨੂੰ ਉੱਪਰੋਂ ਗਈ। ਮੈਂ ਇਹਨੂੰ ਕਹਿੰਦਾ ਦੋ ਮਿੰਟ ਬਹਿ ਜਾਂਦੀ।
ਆਪਣੀ ਮਾਂ ਨੂੰ ਕਿੱਦਾਂ ਬੋਲ ਰਹੀ ਯਾਰ ਇਹ, ਕਹਿੰਦੀ ਚਾਹ ਪੀ ਜਾਂਦੀ ਬੁੱਢੜੀ। ਜਿਹੜੇ ਇਹਨਾਂ ਨੂੰ ਫੋਲੋ ਕਰਦੇ ਨੇ ਦੇਖ ਲਓ ਇਹਨਾਂ ਦਾ ਹਾਲ, ਤੁਸੀਂ ਇਹ ਬੰਦਿਆਂ ਨੂੰ ਕਰਦੇ ਹੋ ਫੋਲੋ, ਸ਼ਰਮ ਕਰੋ।
ਬਹਿ ਜਾਂਦੀ ਜਾ ਕੇ ਤਾਂ। ਹਮ, ਚਾਚਾ ਕਿੱਥੇ ਆ? ਚਾਚਾ, ਚਾਚਾ ਕਿੱਥੇ ਆ? ਮੈਂ ਨਹੀਂ ਸੁਣਦਾ। ਸਾਰੇ ਨਹੀਂ ਮੁੰਡਾ। ਪਾਪਾ।
ਤਾਂ ਇੱਦਾਂ ਕਰਨ ਲੱਗੀ ਵੀ ਜਿਵੇਂ ਇਹਨੂੰ ਟੱਟੀ ਆ ਰਹੀ ਹੁੰਦੀ ਆ। ਚਾਚੇ ਤੋਂ ਟਿੰਡੀਆਂ ਲੈਣੀਆਂ ਨੇ, ਚਾਚੇ ਤੋਂ ਕੀ ਕਰਾਉਣਾ ਤੂੰ, ਜਾ ਕੇ ਆਪਣਾ ਅੰਦਰ ਵੜ ਜਾ। ਮੰਮੀ ਨੂੰ ਵੀ ਪਤਾ ਹੱਸੀ ਜਾ ਰਹੀ ਆ, ਮੰਮੀ ਆ ਪਤਾ ਨਹੀਂ ਉਹਦੀ ਮਾਸੀ ਆ, ਉਹ ਵੀ ਹੱਸਣ ਲੱਗੀਆਂ ਵੀਆਂ ਦੋਨੇ।
ਤੁਸੀਂ ਸਾਰੇ ਜੇ ਦੇਖਦੇ ਹੋਣੇ ਆ ਕਿ ਅੱਜ ਬੈਕਗ੍ਰਾਉਂਡ ਕਿੱਥੇ ਦਾ। ਅੱਜ ਮੈਂ ਆਈ ਵੀ ਆ ਜੀ ਸ਼ਿਮਲੇ।
ਸ਼ਿਮਲਾ ਮੈਂ ਇਸ ਕਰਕੇ ਆਈ ਹਾਂ ਜੀ ਕਿਉਂਕਿ ਗਰਮੀ ਠੰਡ ਬਹੁਤ ਹੈ ਜੀ, ਤੇ ਮੈਂ ਗਰਮੀ ਵਾਲੇ ਕੱਪੜੇ ਪਾ ਕੇ ਆਈ।
ਜਿਹੜੇ ਇਹਨੂੰ ਦੇਖਦੇ ਨੇ ਉਹਨਾਂ ਦੀ ਫੁੱਦੂ ਖਿੱਚਣ ਲੱਗੀ ਵੀ ਆ। ਬੈਠੀ ਖੇਤਾਂ 'ਚ ਆ, ਕਹੀ ਸ਼ਿਮਲੇ ਜਾਂਦੀ ਆ। ਜਿਹੜੇ ਇਹਨੂੰ ਦੇਖਦੇ ਨੇ ਉਹ ਵੀ ਭੈਣ ਚੋ ਇਹਦੇ ਇਹਨਾਂ ਵਰਗੇ ਲੱਗਦੇ ਆ ਕਲੰਨ ਡੰਗਰ ਉਹ ਵੀ। ਸਿਰ ਨੂੰ ਤੇਲ ਕਿਵੇਂ ਲਾਇਆ ਪਿਆ ਵਾਲਾਂ ਨੂੰ, ਐਂ ਚੋਪੜਿਆ ਪਿਆ, ਇਹ ਦੋ ਗੁੱਤਾਂ ਕਰ ਰੱਖੀਆਂ ਨੇ। ਕਿੰਨੀ ਗੰਦੀ ਲੱਗਣ ਲੱਗੀ ਵੀ ਯਾਰ ਸੁੱਡਲ ਜੀ ਇਹ, ਬੇਅਕਲ ਕਿਸੇ ਥਾਂ ਦੀ।
ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸੱਚਾ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਭਰਦੀ ਮੇਰੇ ਮਾਲਕ ਤੇ ਜੈ ਜੈ ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਦੀ। ਹਵਾ ਸਵੇਰੇ।
ਇਹ ਆ ਜੈਸਮੀਨ ਮਾਹਲ ਦਾ ਪਿਓ, ਇਹ ਅਲੱਗ ਬਾਬਾ ਬਣੀ ਬੈਠਾ ਪਿਆ। ਉਹ ਪਹਿਲਾਂ ਤੂੰ ਆਪਣੀਆਂ ਤਾਂ ਮਨੋਕਾਮਨਾ ਪੂਰੀਆਂ ਕਰ ਲੈ, ਲੋਕਾਂ ਦੀਆਂ ਫੇਰ ਕਰਵਾ ਦੀ। ਜਿਹੇ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਇਹਨੇ ਅਸਲ 'ਚ ਇਹਨੇ ਤਿਆਰ ਕਰਿਆ ਪਿਆ ਆਪਣੀ ਕੁੜੀ ਨੂੰ, ਆਪਣੀ ਧੀ ਨੂੰ, ਸੱਚੀ ਸਵਿੱਤਰੀ ਨੂੰ, ਜਿਹੜੀ ਬਣੀ ਵੀ ਅੱਜ ਕੱਲ੍ਹ ਗਿਆਨਣ ਚਤਰੋ ਆਂਟੀ।
ਲਓ ਜੀ, ਹੋ ਗਿਆ ਉਹੀ ਕੰਮ ਜਿੱਤੋਂ ਮੇਰੇ ਮਨ ਦੇ ਵਿੱਚ ਡਰ ਸੀਗਾ। ਐਂਟਰੀ ਸਾਡੀ ਅੰਦਰ ਹੋ ਗਈ ਸੀ, ਅੰਦਰ ਜਾਂਦੀ ਸਾਰੇ ਪੈ ਗਿਆ ਪਟਾਕਾ। ਕਹਿੰਦੇ ਜੀ ਫਲਾਈਟ ਕੈਂਸਲ। ਦੱਸੋ ਹੁਣ ਕਿਆ ਕਰ ਸਕਦੇ ਤੇ ਅੰਦਰ ਅਸੀਂ ਜਾ ਕੇ? ਕੁਛ ਨਹੀਂ ਤਾਂ ਕਰ ਸਕਦੇ। ਬੜਾ ਰੌਲਾ ਪਾਇਆ, ਅਸੀਂ ਨਹੀਂ ਪਾਇਆ। ਮੈਂ ਕਹਿੰਦਾ ਵੀ ਪਤਾ ਨਹੀਂ ਦੋ ਸੌ ਸਵਾਰੀ ਹੋਣੀ ਹੈ, ਕਿੰਨੇ ਲੋਕ ਹੋਣੇ ਅੰਦਰ ਜਿਹੜੇ ਰੌਲਾ ਪਾ ਰਹੇ ਤੇ ਵੀ ਇਹ ਕਿਵੇਂ ਹੋ ਸਕਦਾ ਏ। ਉਹ ਇੱਕੋ ਗੱਲ ਕਹੀ ਜਾਣ ਵੀ ਫੌਗ ਕਰਕੇ ਕੈਂਸਲ ਆ। ਤੇ ਹੁਣ ਕਈ ਸਮਝਦਾਰ ਦੇ ਵਿੱਚ ਬੈਠੇ, ਉਹ ਆਪਣਾ ਸਮਝ ਗਏ ਗੱਲ ਨੂੰ। ਮੈਂ, ਮੈਂ ਵੀ ਵਿੱਚੇ ਉਲਝਿਆ ਰਿਹਾ ਵੀ ਇਹ ਫੌਗ ਕਿਆ ਹੁੰਦਾ ਏ। ਸਾਈਡ ਪਰ ਜਾ ਕੇ ਮੈਂ ਆਪਣਾ ਉਹ ਕੀਤਾ, ਕਿਆ ਕਹਿੰਦੇ ਆ, ਐਕਸੈਸ ਕੀਤਾ ਆਪਣਾ ਇੰਟਰਨੈਟ, ਤਾਂ ਜਾ ਕੇ ਉਹ ਕੱਢਿਆ ਤਾਂ ਵਿੱਚ ਲੱਗਿਆ ਪਤਾ, ਕਹਿੰਦੇ ਵੀ ਧੁੰਦ ਦੇ ਕਰਕੇ ਪੰਗਾ ਹੋਇਆ ਸਾਰਾ। ਦੱਸੋ, ਮੈਂ ਤਾਂ ਫੌਗ ਨਹੀਂ ਉਲਝਾ ਲਿਆ, ਬੇਇੱਜ਼ਤੀ ਹੋ ਜਾਣੀ ਸੀ ਉੱਥੇ ਮੇਰੀ। ਟੌਰ ਟੂਰ ਕੱਢ ਕੇ ਗਿਆ ਉਹ ਤਾਂ ਮੈਂ ਉੱਧਰ ਸੁਖਵੀਰ ਨੇ ਮੂੰਹ ਕਰ ਲਿਆ ਹੋਰੇ ਤਰ੍ਹਾਂ ਦਾ। ਤਾਂ ਹੁਣ ਲੋਕ ਬਾਹਰ ਪਰੇਸ਼ਾਨ ਹੋਏ ਵੇ ਉੱਥੇ ਤੇ ਬਹੁਤ ਮੁਸ਼ਕਲ।
ਇਹਨੂੰ ਦੇਖ ਲਓ, ਇਹ ਅੰਕਲ ਦਿੱਲੀ ਏਅਰਪੋਰਟ 'ਤੇ ਕੋਟ ਪੈਂਟ ਪਾਈ ਫਿਰਦਾ ਪਿਆ। ਇਹ ਫੀਲਿੰਗ ਵਿਆਹ ਵਾਲੀ ਚੱਕੀ ਫਿਰਦਾ ਕਿ ਵਿਆਹ 'ਤੇ ਚੱਲਿਆ। ਉਹ ਵਿਆਹ 'ਤੇ ਨਹੀਂ ਆਇਆ ਅੰਕਲ, ਤੂੰ ਦਿੱਲੀ ਏਅਰਪੋਰਟ 'ਤੇ ਫਿਰ ਰਿਹਾ। ਨਾਲੇ ਤੂੰ ਕੀ ਕਹਿ ਰਿਹਾ ਕਿ ਮੈਂ ਸੋਚ ਰਿਹਾ ਸੀ ਕਿ ਮਾੜਾ ਨਾ ਹੋਵੇ ਕੁਛ। ਪਹਿਲਾਂ ਕਾਹਨੂੰ ਸੋਚਦੇ ਹੁੰਦੇ ਹੋ ਤੁਸੀਂ ਯਾਰ? ਜੇ ਕਿਤੇ ਜਾਣਾ ਨਾ, ਚੰਗਾ ਸੋਚ ਕੇ ਜਾਈਦਾ, ਇਹ ਮਾੜਾ ਨਹੀਂ ਸੋਚਣਾ ਚਾਹੀਦਾ। ਕੋਈ ਵੀ ਕੰਮ ਕਰਨਾ ਚੰਗਾ ਸੋਚ ਕੇ ਚੱਲੋ। ਨਾਲੇ ਤੂੰ ਕਹਿ ਰਿਹਾ ਕਿ ਮੇਰੀ ਬੇਇੱਜ਼ਤੀ ਹੋ ਜਾਣੀ ਸੀ। ਬੇਇੱਜ਼ਤੀ ਤਾਂ ਤੁਹਾਡੀ ਪਹਿਲਾਂ ਹੀ ਬਹੁਤ ਹੋਈ ਵੀ ਆ। ਕੁੜੀ ਦੀਆਂ ਕਰਤੂਤਾਂ ਦੇਖ ਆਪਣੀ, ਕੀ ਲੱਛਣ ਕਰ ਰਹੀ ਆ। YouTube 'ਤੇ ਤੇਰੀ ਕੁੜੀ ਪੂਰੀ ਫੇਮਸ ਹੋਈ ਵੀ ਆ। ਇੰਨੀ ਬੇਇੱਜ਼ਤੀ ਕਰਵਾਈ ਵੀ ਆ ਤੇਰੀ ਕੁੜੀ ਨੇ। ਚਤਰੋ ਬਣਦੀ ਆ, ਗਿਆਨਣ ਬਣਦੀ ਆ, ਮੈਂ ਗਿਆਨ ਵੰਡਦੀ ਆ ਕਹਿੰਦੀ ਗਿਆਨ।
ਕਹਿੰਦੇ ਜੀ ਫੌਗ।
ਹੂੰ
ਹੋ ਗਿਆ।
ਹਾਂ।
क्या चल रहा है आजकल हमारी जिंदगी में? फोगे फोग चल रहा है।
ਹਾਂ ਹਾਂ, ਇਹ ਕਿੰਨੀਆਂ ਮਸ਼ਹੂਰੀਆਂ ਆਉਂਦੀਆਂ ਤੀਆਂ, ਨਹੀਂ ਫੌਗ ਫੌਗ ਕਾਹਤੇ ਕਰੀ ਜਾਂਦੇ, ਕਿਆ ਚੱਲ ਰਹਾ ਹੈ, ਫੌਗ ਚੱਲ ਰਹਾ ਹੈ ਇੰਡੀਆ ਮੇਂ, ਫੌਗ ਚੱਲ ਰਹਾ ਹੈ, ਇਹ ਚੱਲ ਰਹਾ ਉਹ। ਮੈਂ ਵੀ ਚੱਕਰ ਗਿਆ ਇਹ ਨਾ, ਮੈਂ ਕਿਸੇ ਨੂੰ ਪੁੱਛਣ ਜੋਗਾ ਉੱਥੇ, ਮੇਰਾ ਟੈਨਸ਼ਨ ਹੋ ਗਈ ਖੜੀ। ਲਓ ਜੀ, ਉੱਥੇ ਕਿਆ ਬਣੇ, ਹੌਲੀ ਹੌਲੀ ਮੈਂ ਇੰਟਰਨੈਟ ਨੂੰ ਮਾੜਾ ਜਿਹਾ ਕੁ ਉਹ ਕਰਿਆ, ਸੈਟਿੰਗ ਜੀ ਕਰਕੇ ਵਿੱਚੇ ਕਰਕੇ, ਮਤਲਬ ਮੈਂ ਮੈਂ ਧੁੰਦ ਦਾ ਚੱਕਰ ਹੈ।
ਯੂਜ਼ ਕਰਿਆ।
ਫਿਰ ਮੈਂ ਦੋ ਬੰਦੇ ਕੋਲ, ਮੈਂ ਵੀ ਹੁਣ ਕਿਆ ਬਣੂਗਾ ਆਪਣਾ ਫਲਾਣਾ ਢਿਮਕਾ। ਫਿਰ ਮੈਂ ਕੱਢ ਲਿਆ ਕੈਮਰਾ, ਮੈਂ ਜੇ ਲੱਗਿਆ ਸ਼ੁਰੂ ਕਰਨ, ਮੇਰੀ ਉੱਥੇ ਡਿਲੀਟ ਕਰਾਈ ਉਹਨਾਂ ਨੇ ਵੀਡੀਓ।
ਹਾਂ।
ਹਾਂ, ਰੌਲਾ ਪਾਉਂਦੇ ਤੇ ਲੋਕ, ਮੈਂ ਸਾਰੇ ਦੀ ਵੀਡੀਓ ਬਣਾ ਲਈ ਸੀ, ਡਿਲੀਟ ਕਰਾਈ ਉਹਨਾਂ ਨੇ ਪਹਿਲਾਂ ਉੱਥੇ।
ਕਾਤੇ ਵੀ
ਕਹਿੰਦੇ ਗੱਲ ਸੁਣ ਲਓ, ਹੁਣ ਤਾਂ ਤੁਹਾਡੀ ਟਿਕਟ ਅਸੀਂ ਕਰਕੇ ਦੇਣੀ ਆ ਗਾਹਾਂ ਦੀ ਚਾਰ ਦਿਨ ਨੂੰ।
ਵੀ ਸਾਡੀ ਵੀ ਉਹ ਹੁੰਦਾ। ਹਾਂ
ਕਹਿੰਦੇ ਨਹੀਂ, ਤੁਹਾਡੀ ਟਿਕਟ ਨਹੀਂ ਕਰਨੀ ਹੈਗੀ ਅਸੀਂ ਹੁਣ, ਕੋਈ ਟਿਕਟ ਤਾਂ ਸਾਡੀ, ਉਹਨਾਂ ਨੂੰ ਪਤਾ ਤਾਂ ਵੀ ਕੌਣ ਹੈਗੇ ਆ।
ਹਾਂ, ਵੀ ਉਹ ਸਾਡੀ ਬੇਇੱਜ਼ਤੀ ਹੋਊਗੀ ਏਅਰਲਾਈਨ ਦੀ, ਤਾਂ ਕਰਕੇ ਹਲੋ।
ਹਾਂ, ਫਿਰ ਮੈਨੂੰ ਹਾਂ ਮੈਂ ਲੈ ਕੇ ਆਉਣੀ ਸੀ ਉਹ, ਸ਼ੁਕਰ ਕਰ, ਪਰ ਮੈਂ ਰਿਕਵਰ ਵੀ ਕਰ ਸਕਦਾ ਉਹਨੂੰ, ਰਿਕਵਰ ਕਰ ਸਕਦਾ ਉਹ ਜੇ ਡਿਲੀਟ ਹੋ ਜਾਵੇ ਨਾ, ਕਿ ਲੈਪਟਾਪ ਦੇ ਨਾਲ ਉਹਨੂੰ ਵੀਡੀਓ ਨੂੰ ਕਰਨਾ।
ਇਹਦਾ ਮੂੰਹ ਦੇਖਿਆ ਜਦ ਫੋਗ ਕਹਿੰਦਾ ਕਿਵੇਂ ਡੱਡੂ ਵਾਂਗੂ ਕਰ ਲੈਂਦਾ। ਏਅਰਪੋਰਟ 'ਤੇ ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਨਾ ਮਨ੍ਹਾ ਹੈ, ਪਤਾ ਤੈਨੂੰ ਅੰਕਲ? ਸ਼ੁਕਰ ਕਰ ਤੈਨੂੰ ਕੋਈ ਅੜਬ ਜਿਹਾ ਕੋਈ ਆਫੀਸਰ ਨਹੀਂ ਮਿਲਿਆ, ਨਹੀਂ ਤੇਰਾ ਫੋਨ ਜਾਂ ਫੜ ਕੇ ਭੰਨ ਦੇਣਾ ਸੀ ਉਹਨੇ। ਟੱਬਰ 'ਚ ਬਹਿ ਕੇ ਉਹਦੀ ਫੁਕਰੀ ਮਾਰੀ ਜਾਂਦਾ, ਛੱਡੀ ਜਾਂਦਾ, ਭਕਾਈ ਮਾਰੀ ਜਾਂਦਾ। ਜੇ ਫੋਗ ਕਰਕੇ ਫਲਾਈਟ ਕੈਂਸਲ ਹੋ ਜੇ ਤਾਂ ਜਦ ਮੌਸਮ ਸਹੀ ਹੋ ਜਾਂਦਾ ਫਲਾਈਟ ਉਦੋਂ ਤੱਕ ਟੇਕ ਆਫ ਕਰਦੀ ਹੈ, ਚਾਹੇ ਕੁਝ ਘੰਟੇ ਬਾਅਦ, ਚਾਹੇ ਇੱਕ ਦੋ ਦਿਨ ਲੱਗ ਜਾਣ। ਤੁਹਾਨੂੰ ਸਾਰਿਆਂ 'ਚੋਂ ਕਿਸੇ ਨੂੰ ਕੁਛ ਨਹੀਂ ਪਤਾ, ਬਸ ਯੂਟਿਊਬ 'ਤੇ ਭਕਾਈ ਮਾਰਨ ਜੋਗੇ ਹੋ। ਇੱਲ 'ਤੇ ਕੁੱਕੜ ਆਉਂਦਾ ਨਹੀਂ, ਗਿਆਨ ਦੇਣ ਆ ਜਾਂਦੇ ਹੋ ਤੁਸੀਂ। ਕੁੜੀ ਤੇਰੀ ਕਿਵੇਂ ਗਿਆਨ ਵੰਡਦੀ ਆ, ਕਹਿੰਦੀ ਮੈਨੂੰ ਗਿਆਨ ਬਹੁਤ ਆ। ਛਿੱਕੂ ਦਾ ਗਿਆਨ ਆ ਤੁਹਾਨੂੰ, ਇਹ ਤਾਂ ਪਤਾ ਨਹੀਂ ਕੁਛ।
ਇਹ ਹੈ ਜੀ ਸਾਡੀ ਬੇਟੀ ਦੇ ਸਹੁਰਾ ਸਾਹਿਬ, ਠੀਕ ਹੈ ਜੀ। ਤੇ ਹੋ ਗਿਆ ਇਹਨਾਂ ਦਾ ਜਵਾਈ। ਬਾਕੀ ਮੈਨੂੰ ਹਾਲੇ ਪਤਾ ਨਹੀਂ, ਹੁਣ ਆਪੇ ਦੱਸਣਗੇ ਬਾਕੀ ਕੌਣ ਕੌਣ ਹੋਰ ਜਵਾਈ। ਜਿਹਨਾਂ ਨੂੰ ਮੈਂ ਜਾਣਦਾ ਉਹਨਾਂ ਨੇ ਇੰਟਰੋਡਿਊਸ ਕਰਵਾਤੀ ਮੈਂ। ਮੈਂ ਵੱਡਾ ਜੀ। ਹਾਂ।
ਇਹਦਾ ਹਾਲ ਦੇਖ ਲਓ, ਇਹ ਯੂਟਿਊਬ 'ਤੇ ਮਿਲਣ ਵਰਤਾਵ ਕਰਾਉਣ ਲੱਗਿਆ ਵਾ ਲੋਕਾਂ ਨਾਲ। ਉਹ ਲੋਕਾਂ ਨੇ ਕੀ ਲੈਣਾ ਤੁਹਾਡੇ ਤੋਂ? ਰਿਸ਼ਤੇਦਾਰ ਤੁਹਾਡੀ ਆ, ਤੁਸੀਂ ਆਪਸ 'ਚ ਮਿਲੋ। ਪੈਸੇ ਭੈਣ 'ਚ ਇੰਨੇ ਕਿੰਨੇ ਕੁ ਜ਼ਰੂਰੀ ਹੋ ਗਏ ਆ?